ਅਕਾਲੀ ਦਲ ਦਾ ਬੁਰਾ ਹਾਲ ਹੋਇਆ ਪਿਆ। ਇੱਕ ਗੱਲ ਦੱਸਣ ਲੱਗਿਆ, ਅੰਦਰਲੀ ਅੰਦਰਲੀ ਗੱਲ ਦੱਸਦਾ, ਅੰਦਰਲੀ, ਗਾਹਾਂ ਨਾ ਦੱਸਿਓ। ਅਫਸਰਾਂ ਨੇ ਦੱਸਿਆ ਮੈਨੂੰ, ਕੁਝ ਅਫਸਰ ਨਾਲ ਵੀ ਉਧਰ ਲਾਉਣੇ ਪੈਂਦੇ ਡਿਊਟੀ ਹਰਸਿਮਰਤ ਕੌਰ ਨਾਲ ਤੇ ਸੁਖਬੀਰ ਬਾਦਲ ਨਾਲ, ਕਿਉਂਕਿ ਪੁਰਾਣੇ ਮੰਤਰੀ ਰਹੇ ਨੇ। ਮੈਂ ਕਿਹਾ ਜੀ ਕਿਵੇਂ ਐ, ਦੋਨਾਂ ਜੀਆਂ ਦਾ ਹਾਲ ਕੀ ਹੈ? ਉਹ ਕਹਿੰਦੇ ਜੀ ਮੇਰਾ ਨਾਂ ਨਾ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ। ਕਹਿੰਦਾ ਜੀ ਰਾਤ ਨੂੰ ਰੋ ਕੇ ਸੌਂਦੇ ਐ, ਤੜਕੇ ਉੱਠ ਕੇ ਰੋਂਦੇ ਐ। ਆਹ ਹਾਲਤ ਹੈ ਜੀ। ਓਏ ਕਿਉਂ ਸੁਣਦੇ ਹੋ ਕਿੱਕਲੀ, ਉਹਨਾਂ ਦੀ ਪਹਿਲੀ ਪਈ ਆ ਜਾਨ ਨਿਕਲੀ। ਤੁਹਾਡੇ ਯਾਦ ਹੈ, ਤੁਹਾਡੇ ਯਾਦ ਹੈ ਯਾਰ। ਸੋ ਵੀਰੋ, ਮੈਂ ਸਾਰੇ ਪੰਜਾਬ ਜਾ ਕੇ ਆਇਆ। ਅੱਜ ਮੈਂ ਅਬੋਹਰ ਸੀ, ਅਬੋਹਰ ਤੋਂ ਬਾਅਦ ਗਿੱਦੜਬਾਹੇ ਸੀ, ਹੁਣ ਤੁਹਾਡੇ ਕੋਲੇ ਆਇਆ, ਇਹ ਤੋਂ ਬਾਅਦ ਬਰਨਾਲੇ ਜਾਊਂਗਾ। ਬਈ ਜਿੰਨਾ ਚਿਰ ਇਹਨਾਂ ਦੀਆਂ ਜੜ੍ਹਾਂ ਨਹੀਂ ਪੱਟੀਆਂ ਜਾਂਦੀਆਂ ਮੈਂ ਨਹੀਂ ਥੱਕਦਾ। ਬਹੁਤ ਦੁਖੀ ਕੀਤਾ ਇਹਨਾਂ ਨੇ ਯਾਰ। ਆ ਅਸੀਂ ਤਿੰਨੇ ਬੈਠੇ, ਮੈਨੂੰ ਇਹ ਦੱਸੋ, ਆ ਅਸੀਂ ਤਿੰਨ ਜਾਣੇ ਆ, ਬਲਕਾਰ ਹੈ, ਕਰਮਜੀਤ, ਮੈਂ, ਅਸੀਂ ਚੋਟੀ ਦੇ ਕਲਾਕਾਰ ਸੀ ਤਿੰਨੇ, ਬਹੁਤ ਪੈਸੇ ਕਮਾਉਂਦੇ ਸੀ, ਪੈਸੇ ਕਮਾਉਣੇ ਹੁੰਦੇ ਬਹੁਤ। ਸਾਨੂੰ ਕੀ ਲੋੜ ਸੀ ਜੇ ਚੱਜ ਦੇ ਨਿਕਲੇ ਆਉਂਦੇ ਇਹ? ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ? ਸਾਨੂੰ ਲੋੜ ਤਾਂ ਪਈ ਕਿ ਸਾਡੀਆਂ ਅੱਖਾਂ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ, ਫਿਰ ਅਸੀਂ ਇੰਨਾ ਕਿੰਨਾ ਕੁ ਚਿਰ ਬਰਦਾਸ਼ਤ ਕਰੀਏ? ਇਹ ਤੁਹਾਡਾ ਪਿਆਰ ਹੈ ਜਿਹੜਾ ਇੱਥੇ ਤੱਕ ਪਹੁੰਚਾਤਾ। ਇਹੀ ਇਹਨਾਂ ਨੂੰ ਦੁੱਖ ਹੈ ਕਿ ਆਮ ਘਰਾਂ ਦਾ ਮਹਿੰਦਰ ਮਾਸਟਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ। ਇਨਕਲਾਬ ਬੋਲੇ ਸੋ ਨਿਹਾਲ। ਲੈ ਵੀ ਕਰਤਾ ਕਰਤਾ ਕੰਮ ਤੁਸੀਂ।
ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉਹ ਉੱਡੇ ਮੱਖੀ ਨਾ ਪਿੰਡੇ ਤੋਂ, ਸੌਂ ਲੱਗੇ ਸੀ ਈਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਇਹਨਾਂ ਦੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਬੜੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀਐ, ਫਿਰ ਅਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਪੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ, ਅਸੀਂ ਹੈਗੇ ਭੁੱਖੜਵੇ। ਲੋਕ ਕਹਿੰਦੇ ਰੱਜੇ ਪੁੱਜੇ, ਅਸੀਂ ਹੈਗੇ ਭੁੱਖੜਵੇ। ਪਰਸੋਂ ਚੌਥੇ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਫਿਰ ਚਾਰ ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ।